ਹੈਲੋ ਦੋਸਤੋ, ਮੈਂ ਸੁਖਵਿੰਦਰ, ਤੁਸੀਂ ਮੇਰਾ ਚੈਨਲ ਦੇਖ ਰਹੇ ਹੋ Sukhwinder Creations Vlog. Please like ਤੇ ਸਬਸਕ੍ਰਾਈਬ ਕਰੋ। ਅਸੀਂ ਅੱਜ ਤੀਆਂ ਦੇ ਪ੍ਰੋਗਰਾਮ ਤੇ ਗਏ ਤੇ ਆਈਟੀਆਈ ਦਾ ਇਹ ਸਰਦੂਲਗੜ੍ਹ ਦਾ ਪ੍ਰੋਗਰਾਮ ਸੀ। ਬਹੁਤ ਹੀ ਵਧੀਆ ਇਹਨਾਂ ਨੇ ਕੀਤਾ ਸੀ। ਇੱਥੇ ਮੁੱਖ ਮਹਿਮਾਨ ਸੀਗੇ, ਉਹਨਾਂ ਤੋਂ ਰੀਬਨ ਕਟਵਾਇਆ ਗਿਆ। ਬਹੁਤ ਹੀ ਬੱਚੀਆਂ ਨੇ ਪਰਫਾਰਮੈਂਸਾਂ ਬਹੁਤ ਵਧੀਆ ਦਿੱਤੀਆਂ। ਬਹੁਤ ਹੀ ਪਿਆਰਾ ਪ੍ਰੋਗਰਾਮ ਸੀ। ਤੇ ਆਹ ਦੇਖੋ, ਪਰਫਾਰਮੈਂਸ ਹੋ ਰਹੀ ਸੀ ਲੜਕੀਆਂ ਦੀ। ਬਹੁਤ ਸੋਹਣਾ ਭੰਗੜਾ ਕੀਤਾ ਕੁੜੀਆਂ ਨੇ, ਬਹੁਤ ਹੀ ਖੂਬਸੂਰਤ। ਫਿਰ ਇੱਕ ਪਰਫਾਰਮੈਂਸ ਹੋਰ ਆਈ ਵੀ ਮੈਂ ਤੇ ਤੇਰੇ ਲੜ ਲੱਗੀ ਹਾਂ ਵੇ ਰਾਂਝਣਾ। ਤੇ ਜਿਹੜੀਆਂ ਸਟੇਜ ਤੇ ਲੜਕੀਆਂ ਖੜੀਆਂ ਸੀ, ਉਹ ਤਾਂ ਕਰ ਹੀ ਰਹੀਆਂ ਸੀ ਪਰਫਾਰਮੈਂਸ, ਤੇ ਦੋ ਆ ਨਿੱਕੀਆਂ ਜਿਹੀਆਂ ਲੜਕੀਆਂ ਮੈਨੂੰ ਬੜੀਆਂ ਪਿਆਰੀਆਂ ਲੱਗੀਆਂ। ਇਹ ਨੀਚੇ ਬੈਠੀਆਂ ਹੀ ਕਰੀ ਜਾਣ ਵੀ ਮੈਂ ਤੇਰੇ ਲੜ ਲੱਗੀ ਹਾਂ ਉਹ ਰਾਂਝਣਾ। ਦੇਖੋ ਕਿੰਨੀਆਂ ਪਿਆਰੀਆਂ ਲੱਗ ਰਹੀਆਂ, ਛੋਟੀਆਂ ਛੋਟੀਆਂ। ਤੇ ਇਹਨਾਂ ਨੂੰ ਸਾਰੀਆਂ ਨੂੰ ਅਲੱਗ-ਅਲੱਗ ਸਮਾਨ ਦੇ ਕੇ ਬਿਠਾਇਆ ਹੋਇਆ ਸੀਗਾ। ਕਿਸੇ ਨੂੰ ਚੱਕੀ, ਚਰਖਾ, ਫੁਲਕਾਰੀ ਦੇ ਕੇ ਵੀ ਕੱਢ ਰਹੀਆਂ ਸੀ। ਹਾਂਜੀ, ਆਹ ਕੁਲਦੀਪ ਮਾਣਕ ਦੇ ਗਾਣੇ ਤੇ ਤੇਰੇ ਟਿੱਲੇ ਤੋਂ ਏ ਸੂਰਤ ਦੀਂਹਦੀ ਹੈ ਹੀਰ ਦੀ। ਬਹੁਤ ਹੀ ਪਿਆਰਾ ਪਰਫਾਰਮੈਂਸ ਕੀਤੀ ਦੋ ਬੱਚੀਆਂ ਨੇ। ਬਹੁਤ ਵਧੀਆ ਪ੍ਰੋਗਰਾਮ ਰਿਹਾ ਇਹ ਸਾਡਾ। ਫਿਰ ਉਹ ਤੋਂ ਬਾਅਦ ਉਹਨਾਂ ਨੇ ਡੀਜੇ ਵਗੈਰਾ ਲਗਾਏ ਤੇ ਅਸੀਂ ਬਹੁਤ ਨੱਚੇ ਨੁੱਚੇ ਤੇ ਬਹੁਤ ਮਜ਼ਾ ਆਇਆ ਬੱਚਿਆਂ ਨਾਲ ਭੰਗੜਾ ਪਾਉਣ ਦਾ, ਗਿੱਧਾ ਪਾਉਣ ਦਾ। ਇੱਥੇ ਇੱਕ ਪੀਂਘ ਵੀ ਪਾਈ ਹੋਈ ਸੀ ਤੇ ਅਸੀਂ ਪੀਂਘ ਤੇ ਝੂਟੇ ਵੀ ਲਏ। ਅਸੀਂ ਸਾਰੀਆਂ ਫਰੈਂਡਾਂ, ਅਸੀਂ ਪੰਜ ਛੇ ਫਰੈਂਡਾਂ ਗਈਆਂ ਹੋਈਆਂ ਸੀ ਮਾਨਸਾ ਤੋਂ। ਅਸੀਂ ਪੂਰਾ ਫੁੱਲ ਇੰਜੋਏ ਕੀਤਾ, ਬਹੁਤ ਨੱਚੀਆਂ ਅਸੀਂ। ਮੈਂ ਮਿਊਜ਼ਿਕ ਦੇ ਨਹੀਂ ਰਹੀ ਕਿਉਂਕਿ ਕਾਪੀਰਾਈਟ ਆ ਜਾਂਦਾ ਮਿਊਜ਼ਿਕ ਦੇ ਵਿੱਚ। ਤੇ ਆਹ ਦੇਖੋ, ਆਹ ਹਰਿਆਣਵੀ ਡਾਂਸ ਵੀ ਕੀਤਾ ਬੱਚਿਆਂ ਨੇ। ਹਰਿਆਣਵੀ ਡਾਂਸ ਤੇ ਵੀ ਬਹੁਤ ਸੋਹਣਾ।
ਬਾਵਨ ਗਜ ਕਾ ਦਮ ਲੈ ਮਟਕ ਕੇ ਚਾਲੂੰਗੀ, ਇਹ ਗਾਣੇ 'ਤੇ ਉਹਨਾਂ ਨੇ, ਸ਼ਾਇਦ ਮੇਰੀ ਵਰਡਿੰਗ ਗਲਤ ਵੀ ਹੋਵੇ, ਮੈਨੂੰ ਪੂਰਾ ਸਹੀ ਤਰੀਕੇ ਨਾਲ ਗਾਣਾ ਨਹੀਂ ਆ ਰਿਹਾ। ਬਹੁਤ ਸੋਹਣਾ ਇਹ ਪਰਫੋਰਮੈਂਸ ਕੀਤੀ ਇਹ ਵੀ ਬੱਚੀਆਂ ਨੇ। ਦੋਨੇ ਸਟੇਟਾਂ ਦੇ ਤੀਜ ਦੇ ਤਿਉਹਾਰ ਮਨਾਏ ਜਾਂਦੇ ਦੋਨੇ ਸਟੇਟਾਂ ਦੇ ਵਿੱਚ, ਅਤੇ ਦੋਨਾਂ ਦਾ ਇਹਨਾਂ ਨੇ ਕੰਬੀਨੇਸ਼ਨ ਕਰਕੇ ਅਤੇ ਬਹੁਤ ਹੀ ਪਿਆਰਾ ਪ੍ਰੋਗਰਾਮ ਤਿਆਰ ਕੀਤਾ ਇਹਨਾਂ ਨੇ। ਆਹ ਦੇਖੋ, ਬੱਚੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਹਰਿਆਣਵੀ। ਆਹ ਗੁੜੀਆ ਚੱਕੀ ਚਲਾ ਰਹੀ ਹੈ, ਇੱਕ ਛੱਜ ਲਈ ਹੈ, ਇੱਕ ਪੱਖੀਆਂ ਝੱਲੀ ਜਾਂਦੀਆਂ ਹੈਗੀਆਂ, ਇੱਕ ਫੁਲਕਾਰੀ ਕੱਢੀ ਜਾਂਦੀ ਹੈ। ਬਹੁਤ ਹੀ ਪਿਆਰਾ ਪ੍ਰੋਗਰਾਮ। ਮੈਨੂੰ ਬਹੁਤ ਪਿਆਰੀਆਂ ਲੱਗੀਆਂ ਬੱਚੀਆਂ। ਆਹ ਸੁਰਿੰਦਰ ਕੌਰ ਦਾ ਗਾਣਾ ਹੈ ਜਿਹੜਾ, ਉਹ 'ਤੇ ਆ ਕੁੜੀ ਨੇ ਬਹੁਤ ਸੋਹਣੀ ਪਰਫੋਰਮੈਂਸ ਕੀਤੀ। ਹਰਿਆਣਵੀ ਗਾਣੇ 'ਤੇ ਫਿਰ ਪਰਫੋਰਮੈਂਸ। ਇੱਥੇ ਪੀਂਘ ਪਾਈ ਗਈ ਸੀ, ਪੀਂਘ 'ਤੇ ਵੀ ਝੂਟੇ ਲਏ, ਮੈਂ ਵੀ ਝੂਟੇ ਲਏ ਇਸ 'ਤੇ। ਆਹ ਮੇਰੀਆਂ ਫਰੈਂਡਾਂ ਸੀ ਜੋ ਅਸੀਂ ਡਾਂਸ ਕਰ ਰਹੀਆਂ ਸੀ, ਗਿੱਧਾ ਪਾਇਆ ਸੀ ਤੇ ਡੀਜੇ 'ਤੇ ਗਾਣੇ ਲੱਗੇ ਹੋਏ ਸੀ, ਉਹ ਅਸੀਂ ਨੱਚੇ। ਫਿਰ ਸਾਨੂੰ ਸਨਮਾਨਿਤ ਕੀਤਾ, ਦੁਪੱਟੇ ਦਿੱਤੇ। Thank.